ਗੁਰਦਾਸਪੁਰ ਦੇ ਵੱਡੇ ਥੇਹ ਵਾਲੇ Gurudwara ਸਾਹਿਬ ਦੇ ਰਿਹਾਇਸ਼ੀ ਕਮਰਿਆਂ ਵਿੱਚ ਅੱਗ ਲੱਗਣ ਦੀ ਖਬਰ ਸਾਹਮਣੇ ਆ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਬਾਬਾ ਸਤਿੰਦਰ ਸਿੰਘ ਹਜੂਰ ਸਾਹਿਬ ਦੀ ਯਾਤਰਾ ਤੇ ਗਏ ਹੋਏ ਸਨ, ਮਗਰੋਂ ਅੱਗ ਲੱਗਣ ਦੀ ਘਟਨਾ ਵਾਪਰੀ ਹੈ। ਫਿਲਹਾਲ ਅੱਗ ਲੱਗਣ ਦੇ ਕਾਰਨਾਂ ਦਾ ਕੋਈ ਪਤਾ ਨਹੀਂ ਲੱਗ ਸਕਿਆ। ਗੁਰਦੁਆਰਾ ਸਾਹਿਬ ਦੇ ਸੇਵਾਦਾਰ ਵੱਲੋਂ ਉਹਨਾਂ ਦੇ ਕਮਰਿਆਂ ਵਿੱਚੋਂ ਧੂੰਆਂ ਉੱਡਦਾ ਦੇਖਿਆ ਗਿਆ ਤਾਂ ਜਦੋਂ ਅੰਦਰ ਜਾ ਕੇ ਦੇਖਿਆ, ਅੱਗ ਪੂਰੀ ਤਰ੍ਹਾਂ ਭੜਕ ਰਹੀ ਸੀ। ਉਸ ਵੱਲੋਂ ਤੁਰੰਤ ਆਪਣੇ ਸੰਪਰਕ ਦੀ ਸੰਗਤ ਤੇ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ। ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਵੱਲੋਂ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ ਗਿਆ। ਇਸ ਮੌਕੇ ਤੇ ਐਸਐਚਓ ਅਮਨਦੀਪ ਸਿੰਘ ਅਤੇ ਫਾਇਰ ਬ੍ਰਿਗੇਡ ਅਫਸਰ ਸੁਖਵਿੰਦਰ ਪਾਲ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ, ਉਹ ਤੁਰੰਤ ਮੌਕੇ ਤੇ ਪਹੁੰਚੇ ਨੇ। ਫਾਇਰ ਬ੍ਰਿਗੇਡ ਦੀਆਂ ਦੋ ਗੱਡੀਆਂ ਦੀ ਸਹਾਇਤਾ ਨਾਲ ਅੱਗ ਤੇ ਕਾਬੂ ਪਾਇਆ ਗਿਆ। ਬਾਬਾ ਸਤਿੰਦਰ ਸਿੰਘ ਦੇ ਰਿਹਾਇਸ਼ੀ ਕਮਰਿਆਂ ਦੇ ਅੰਦਰ ਰੱਖਿਆ ਕੁਝ ਸਮਾਨ ਤੇ ਬਿਸਤਰੇ ਤੇ ਫਰਨੀਚਰ ਦਾ ਨੁਕਸਾਨ ਹੋਇਆ, ਜਦਕਿ ਜ਼ਿਆਦਾਤਰ ਸਮਾਨ ਨੂੰ ਬਚਾ ਲਿਆ ਗਿਆ। ਜੇਕਰ ਜ਼ਿਆਦਾ ਅੱਗ ਭੜਕੀ ਹੁੰਦੀ ਤਾਂ ਹੋਰ ਨੁਕਸਾਨ ਹੋ ਸਕਦਾ ਸੀ। ਗਨੀਮਤ ਇਹ ਰਹੀ ਹੈ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ।
ਮੈਂ ਜੀ ਫਾਇਰ ਅਫਸਰ ਗੁਰਦਾਸਪੁਰ ਸੁਖਵਿੰਦਰਪਾਲ। ਸਾਨੂੰ ਨਾ 4:20 ਤੇ ਫੋਨ ਕਾਲ ਆਉਂਦੀ ਪੁਲਿਸ ਕੰਟਰੋਲ ਰੂਮ ਤੋਂ ਵੀ ਇਦਾਂ ਥੇ ਵਾਲੇ ਬਥਵਾਲੇ ਗੁਰਦੁਆਰੇ ਦੇ ਨਾ ਕਮਰੇ ਦੇ ਅੰਦਰ ਅੱਗ ਲੱਗ ਗਈ ਆ। ਅਸੀਂ ਇੱਥੇ ਆ ਕੇ ਵੇਖਿਆ ਵੀ ਬਾਬਾ ਸਤਿੰਦਰ ਸਿੰਘ ਦੇ ਰਿਹਾਇਸ਼ੀ ਕੁਆਟਰ ਜਿਹੜੇ, ਉਹਨਾਂ ਦੇ ਅੰਦਰ ਅੱਗ ਲੱਗੀ ਸੀ, ਜਿਹਦੇ ਵਿੱਚ ਬਿਸਤਰੇ ਸੀ, ਫਰਨੀਚਰ ਸੀ ਅਤੇ ਹੋਰ ਸਮਾਨ ਸੀ, ਤੇ ਜਿਹਨਾਂ ਨੂੰ ਅਸੀਂ ਮੌਕੇ ਤੇ ਆ ਕੇ ਕੰਟਰੋਲ ਕਰ ਦਿੱਤਾ ਤੇ ਸਮਾਨ ਬਾਹਰ ਕੱਢ ਰਹੇ ਹਾਂ ਜਿਹੜਾ ਬਚਿਆ ਸਮਾਨ।
ਕਿੰਨੀਆਂ ਫਾਇਰ ਬ੍ਰਿਗੇਡ ਗੱਡੀਆਂ ਲੱਗੀਆਂ ਨੇ?
ਦੋ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ ਜੀ ਮੌਕੇ ਤੇ।
ਕਿੰਨੀ ਕੁ ਭੜਕੀ ਹੈ ਅੱਗ?
ਅੱਗ ਕਾਫੀ ਜ਼ਿਆਦਾ ਭੜਕੀ ਹੋਈ ਸੀ ਤੇ ਮੌਕੇ ਤੇ ਆ ਕੇ ਤੇ ਆਪਾਂ ਦੋ ਗੱਡੀਆਂ ਦੀ ਮਦਦ ਨਾਲ ਅੱਗ ਤੇ ਕੰਟਰੋਲ ਕਰਤਾ ਜੀ।
ਪਤਾ ਲੱਗਿਆ ਕੁਛ ਕਾਰਨ ਦਾ?
ਨਹੀਂ, ਕਾਰਨ ਦਾ ਹਜੇ ਪਤਾ ਨਹੀਂ ਲੱਗ ਸਕਿਆ ਜੀ।
ਸਥਿਤੀ ਕੰਟਰੋਲ 'ਚ ਬਿਲਕੁਲ?
ਬਿਲਕੁਲ ਸਥਿਤੀ ਕੰਟਰੋਲ 'ਚ ਹੈ ਜੀ ਹੁਣ।
ਇਹ ਸਾਨੂੰ ਇਤਲਾਹ ਮਿਲੀ ਸੀ ਵੀ ਗੁਰਦੁਆਰਾ ਸਾਹਿਬ ਜਿੱਥੇ ਬਾਬਾ ਜੀ ਦਾ ਰਿਹਾਇਸ਼ੀ ਸਥਾਨ ਆ, ਉੱਥੇ ਅੱਗ ਲੱਗੀ ਆ ਤੇ ਮੌਕੇ ਤੇ ਫਾਇਰ ਬ੍ਰਿਗੇਡ ਆ ਚੁੱਕੀ ਸੀ ਤੇ ਜਿਹੜੀ ਅਸੀਂ ਅੱਗ ਨੂੰ ਕਾਬੂ ਕਰ ਲਿਆ, ਪਰ ਹਲੇ ਕਾਰਨ ਦਾ ਕੋਈ ਪਤਾ ਨਹੀਂ ਲੱਗ ਸਕਿਆ ਵੀ ਕਿਉਂ ਲੱਗੀ।
ਕਿੰਨੇ ਕਮਰੇ ਸੀ?
ਇਹ ਜੀ ਪਿੱਛੇ ਬਾਬਾ ਜੀ ਦੀ ਜਿੱਥੇ ਆਪਣੀ ਰਿਹਾਇਸ਼ ਉੱਥੇ ਜੀ ਦੋ ਦੋ ਕਮਰੇ ਨੇ ਜੀ।
ਕਿੰਨੇ ਕਮਰੇ?
ਕੀ ਕੀ ਨੁਕਸਾਨ ਹੈ?
ਇਹਦੇ 'ਚ ਜੀ ਉਹਨਾਂ ਦੇ ਦੱਸਣ ਮੁਤਾਬਕ ਵੀ ਇੱਥੇ ਜਿਹੜੇ ਸੀ ਘਿਓ ਵਗੈਰਾ ਵੀ ਪਿਆ ਸੀ ਤੇ ਸਮਾਨ ਆ ਜਿਹੜੇ ਬਿਸਤਰੇ ਵਗੈਰਾ ਕਾਫੀ ਪਏ।
ਬਾਕੀ ਸਥਿਤੀ ਕੰਟਰੋਲ 'ਚ?
ਹਾਂਜੀ, ਬਾਕੀ ਸਥਿਤੀ ਕੰਟਰੋਲ 'ਚ।